ਮੈਨੂੰ ਹੁਣ ਉਹ ਨਾ ਕਰ, ਪਹੁੰਚੇ ਡੰਗੇ ਪਏ, ਪਾਣੀ ਭਰ ਕੇ ਪੀ।
ਇਹ ਆਪਣੇ ਵਲੌਗ ਦੇ ਸਾਰੇ ਛੋਟੇ ਛੋਟੇ ਕਰੈਕਟਰ ਹੈਗੇ,
ਮੁੱਕਰ ਜਾਂਦੇ।
ਇਹ ਵੱਡੇ ਹੋਣਗੇ ਹੌਲੀ ਹੌਲੀ ਕਰਕੇ, ਆਪਾਂ ਇਹਨਾਂ ਨੂੰ ਫੇਮਸ ਕਰਨਾ।
ਬਣਾਈ ਜਾਂਦਾ।
Guys, good morning, welcome to my new vlog. ਦੇ ਅੱਜ ਪੀ ਰਹੇ ਆਪਾਂ ਸਵੇਰੇ ਸਵੇਰੇ ਚਾਹ ਤੇ ਧੁੱਪ ਚੜ ਗਈ ਤੇ ਨਾਲ ਹੀ ਆਪਾਂ ਧੁੱਪ ਸੇਕਿਆ ਤੇ ਆਪਣਾ ਬਾਈਕ ਖੜਾ ਉਹ, ਤੇ ਆਪਾਂ ਬਾਈਕ ਪਹਿਲਾਂ ਬਾਹਰ ਖੜਾ ਕੇ ਠੱਲਤਾ, ਜਿਹਦੇ ਕਰਕੇ ਆਪਾਂ ਜਾਣਾ ਅੱਜ ਕੰਮ ਬਾਹਰ ਨੂੰ ਜਾਣਾ ਇੱਕ ਵਾਰੀ, ਤੇ ਹਜੇ ਚੱਲਦੇ ਆਂਗੇ। ਤੇ ਇੱਕ ਵੀਰ ਹੈਗਾ ਆਪਣਾ ਸ਼ਿਵੂ ਵਲੌਗਸ, ਉਹ ਬਾਈ ਵੀਡੀਓ ਵਧੀਆ ਬਣਾਉਂਦਾ ਹੈਗਾ ਤੇ ਕਮੈਂਟ ਕਰਦਾ ਹੁੰਦਾ। ਵੀਰ, ਤੇਰਾ ਕਮੈਂਟ ਕਰਨ ਲਈ ਧੰਨਵਾਦ ਤੇ ਪਰ ਰਿਪਲਾਈ ਵੀ ਜ਼ਰੂਰ ਕਰਾਂਗੇ ਜਿਹੜਾ ਜਿਹੜਾ ਵੀਰ ਆਪਾਂ ਨੂੰ ਕਮੈਂਟ ਕਰੂਗਾ। ਇੱਕ ਸਾਡੀ ਹੈਗੀ ਹੈ ਰੇਨੂਕਾ ਲਖੋਤਰਾ, ਉਹ ਵੀ ਕਮੈਂਟ ਕਰਦੇ ਹੁੰਦੀ, ਜਾਣੀ ਕਿ ਸਾਡੀ ਕਿਰਪੀ, ਉਹਦਾ ਵੀ thank you. ਤੇ ਇਹਦੇ ਨਾਲ ਹੀ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਆ ਗਿਆ ਸਾਡਾ ਕਾਰਤਿਕ ਬਾਹਰ ਆ ਗਿਆ ਵੀ ਹਨਾ, ਕਾਰਤਿਕ ਆਪਦੀ ਆਵਾਜ਼ ਸੁਣ ਕੇ ਬਹਿ ਗਿਆ ਤੇ ਮੰਮੀ ਖੜੀ ਹੈਗੀ
ਚਲੋ। ਕਿੱਥੇ ਜਾਣਾ?
ਹਨਾ, ਉਹ ਚੱਲ ਪਿਆ। ਤੇ ਇਧਰ ਸਾਡੀ ਆਹ ਭਰਜਾਈ ਵੀ ਆ ਗਈ ਹਨਾ, ਪਰ ਤੇ ਟੋਪੀ ਮਾਸਟਰ ਤਾਂ ਵੇਖੀ ਕਿੱਥੇ ਚੱਲਾ,
ਹਾਏ, ਮੁੰਡੇ ਨੇ ਬਿੱਠਾਂ ਨੂੰ ਉੱਧਰ ਲਗਾਉਣੀਆਂ ਦੀਆਂ ਗੰਦੀਆਂ ਬਿੱਠਾਂ ਵੀ।
ਕਿਆ ਵੇਖੀ ਜਾਂਦਾ ਕਿੱਥੇ ਹੈ, ਵੇਖੋ ਕਾਰਤਿਕ ਕਿੱਥੇ ਚੱਲਾ ਹੈ? ਓਏ ਕਾਰਤਿਕ ਕਿੱਥੇ ਜਾਣਾ ਹੈ? ਗਿਆ ਸੀਗਾ ਤੇ ਇੱਥੋਂ ਆਪਾਂ ਸਿੱਧੀ ਵੀਡੀਓ ਇਧਰ ਕਰਦੇ ਆ। ਵੇਖ ਪਹੁੰਚ ਗਏ ਨਾ ਸਿੱਧਾ ਮਿੱਟੀ ਤੇ, ਡਲੀਆਂ ਖਾਂਦਾ ਚੱਕ ਇਧਰ ਬਾਤਾ ਤੇ ਮੰਮੀ ਦੇ ਕੋਲੇ ਕੋਲੇ ਖੇਡੀ ਜਾਊਗੀ। ਉੱਥੇ ਛੱਡਿਆ ਸੀਗਾ, ਉੱਥੋਂ ਚੱਲ ਕੇ ਸਿੱਧਾ ਇੱਥੇ ਆ ਗਿਆ। ਹੈ ਕੋਈ ਹੱਲ ਇਹਦਾ? ਚੱਕ ਇਹਨੇ ਮਿੱਟੀ 'ਚ ਖੇਡਣਾ ਤੜਕੇ ਤੜਕੇ, ਹੁਣ ਠੰਡ ਹੈ ਨਹੀਂ ਗੀ, ਧੁੰਦ ਨਹੀਂ, ਅੱਗੇ ਧੁੰਦ ਹੁੰਦੀ ਇਸ ਵੇਲੇ ਨੂੰ, ਤੇ ਹੁਣ ਮਿੱਟੀ ਖਾਈ ਜਾਂਦਾ। ਤੇ ਇੱਧਰ ਭਰਜਾਈ ਇਹ ਆਵਾਜ਼ਾਂ ਮਾਰੀ ਜਾਂਦੀ ਹੈ, ਇੱਧਰ ਦੇਖਦੇ ਆ।
ਲੀੜੇ ਪਾ
ਤੇ ਆਹ ਕੌਣ ਆ ਗਿਆ
ਆ ਗਏ ਘੋਟੇ ਮੋਟੇ।
ਇੱਧਰ? ਓਏ ਇੱਧਰ ਆ ਫਤਿਹ ਸਿੰਘ, ਹੈਲੋ ਗਾਇਜ਼।
ਹੈਲੋ ਕਾਰਤਿਕ।
ਉਹ ਕਾਰਤਿਕ, ਉਹ ਕਹਿੰਦਾ ਹੈਲੋ ਕਾਰਤਿਕ, ਚੱਲ ਕੋਈ ਗੱਲ ਨਹੀਂ।
ਖਾਈ ਜਾਂਦਾ ਮੂੰਹ ਚ।
ਤੇ ਇੱਧਰ ਆ ਰਹੀ ਕਾ ਆ ਗਈ ਸਟੈਲੋ,
ਮੰਮੀ ਮੰਮੀ ਹੋਈ ਬਾ।
ਮੈਂ ਸਟਾਈਲ ਨਾ ਆਖਿਆ ਕਰ।
ਤੇ ਇਹ ਇਹ ਭਾਂਡੇ ਇਹ ਚੱਕੀ ਫਿਰਦੇ ਸਵੇਰੇ ਸਵੇਰੇ। ਤੇ ਕਾਰਤਿਕ ਸਾਡਾ ਖਾਈ ਜਾਂਦਾ ਮਿੱਟੀ। ਤੇ ਸਾਰੇ ਬੱਚਾ ਪਾਰਟੀ ਆਪਣੇ ਕੋਲ ਸਾਹਮਣੇ ਫਿਰਦਾ। ਅੱਜ ਸਕੂਲ ਅੱਜ ਸਕੂਲ ਨਹੀਂ ਗਏ ਇਹ?
ਜਾਊਗਾ ਦਸ ਵਜੇ।
ਦਸ ਵਜੇ ਜਾਊਗਾ।
ਹਾਂ, ਲੈ ਮੈਂ ਮੈਂ ਲਓ।
ਚਲੋ ਜੀ ਆਪਾਂ ਹੁਣ ਖਾਣੇ, ਆਪਾਂ ਵੀ ਖਾਣੇ ਰੋਟੀ ਇੱਕ ਵਾਰੀ। ਦੇਖੀ ਉਹ ਉਹ ਮਿੱਟੀ ਖਾਈ ਜਾਂਦਾ, ਵੇਖੀ ਸੁਣ ਦਿਖਾਵਾਂ ਇੱਧਰ ਵੀ, ਇਹ ਪੰਗੇ ਵੇਖੋ ਇਹਦੇ,
ਅੱਛਾ, ਜੀਭ ਨਾ ਜੀਭ ਨਾ ਚੱਟੂਗਾ ਇਹ।
ਦੇਖੀ ਇਹ ਪੰਗੇ, ਇਹ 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 ਉਹ ਵੇਖ, ਲੈ ਲੈ ਲੈ, ਮੂੰਹ ਵੇਖ ਕਿਵੇਂ ਮਿੱਟੀ ਨਾਲ ਲਵੇੜਿਆ।
ਆ ਲੈ, ਆ ਲੈ। ਹੱਥ ਪਾ ਕੇ ਤਾਈ।
ਚਲੋ ਜੀ ਆਪਾਂ ਚੱਲਦੇ ਇੱਧਰ ਨੂੰ, ਖਾਣਾ ਰੋਟੀਆਂ ਖਾਣੇ ਹੁਣ ਖਾਣੇ ਅਸੀਂ ਬੈਠਾ ਕੇ। ਹਾਂ ਇਹ ਇਹ ਰੁੜ ਗਿਆ, ਰੁੜ ਗਿਆ, ਰੁੜ ਗਿਆ, ਰੁੜ ਗਿਆ, ਰੁੜ ਗਿਆ, ਰੁੜ ਗਿਆ, ਰੁੜੂ ਇੱਥੋਂ, ਇਹ ਰੁੜ ਜੂਗਾ, ਰੁੜ ਜੂਗਾ,
ਨਹੀਂ ਵੜਦਾ, ਨਹੀਂ ਵੜਦਾ, ਉਤਰਿਆ ਨਹੀਂ ਉਤਰ ਜੂਗਾ, ਆਪ ਦਾ ਉਤਰ ਜੂਗਾ।
ਰੁੜ ਜੂਗਾ ਇੱਥੋਂ ਇਹ ਹੈ।
ਨਹੀਂ ਉਤਰਿਆ ਹੋਊਗਾ, ਵੇਖ ਤੇ ਜਾਈ ਤੂੰ।
ਇਹ ਦੇਖਦੇ ਆ, ਚੱਲ ਰਹਿਣ ਦੇ, ਕਾਹਦੇ ਵਾਸਤੇ ਤਕਲੀਫ ਕਰਨੀ ਸਵੇਰੇ ਸਵੇਰੇ।
ਇੱਥੇ ਬਹਿ ਜਾ।
ਚਲੋ ਜੀ ਆਪਾਂ ਵੀ ਖਾਣੇ ਰੋਟੀ ਰਾਟੀ, ਇਹ ਖਾਂਦਾ ਮਿੱਟੀ। ਚਲੋ ਆਹ ਦੇਖ ਲਓ, ਉਹਦੇ ਨਾਲ ਹੀ ਬੇਬੇ ਆ ਗਈ। ਫਤਿਹ ਉੱਥੇ ਬਹਿ ਗਿਆ।
ਹੂੰ, ਕਿੱਥੇ ਆ?
ਹੋਰ ਬੇਬੇ, ਕੀ ਹਾਲ ਹੈ?
ਬਾਹਲੇ ਵਧੀਆ।
ਠੀਕ ਠਾਕ, ਓਕੇ ਜਮਾ?
ਹਾਂਜੀ, ਓਕੇ।
ਗੁਰਦੁਆਰੇ ਜਾਈ?
ਨਹੀਂ, ਗੁਰਦੁਆਰੇ ਨਹੀਂ ਗਈ ਪੁੱਤ, ਘਰੇ ਹੀ ਪਾਠ ਕਰ ਲੈਂਦੀ ਹੁੰਦੀ ਹਾਂ।
ਕਿਉਂ? ਘਰੇ ਪਾਠ ਕਰ ਲੈ। ਹੂੰ,
ਫਿਰ ਐਂ ਢਿੱਲੀ ਦਾ ਕਰਕੇ ਫਿਰ ਇਸ ਵੇਲੇ ਨਹਾਤਾ ਨੀ ਨਾ ਜਾਂਦਾ।
ਅੱਛਾ, ਠੀਕ ਹੈ, ਚਲ ਕੋਈ ਨਹੀਂ। ਤੇ ਆ ਆਪਣਾ ਬਾਈਕ ਹੈ। ਚਲੋ ਜੀ, ਆਪਾਂ ਚੱਲਦੇ ਘਰੇ ਹੁਣ। ਸਾਡੀ ਮੋਟਰ ਦੇਖਦਾ ਕੀ ਕਰੀ ਜਾਂਦੀ ਹੈਗੀ। ਮਸ਼ੀਨ ਚਲਾ ਰੱਖੀ ਲੀੜਿਆਂ ਲਈ ਨੇ ਤੇ ਉਹ ਲੱਗੀ ਵੀ ਹੈ ਪ੍ਰਸ਼ਾਦੇ ਬਣਾਉਣ। ਸ਼ਾਬਾਸ਼। ਇਹ ਸਾਡੀ ਮੋਟਰ ਲੱਗੀ ਵੀ ਹੈ ਪ੍ਰਸ਼ਾਦੇ ਬਣਾਉਣ। ਬਣਾਇਆ ਸਾਗ ਹਨਾ, ਸਾਗ ਬਣਾਇਆ, ਸਾਗ ਨਾਲ ਖਾਣੀ ਰੋਟੀ ਅਸੀਂ। ਇੱਧਰ ਮੋਟਰ, ਹਾਂ। ਚਲੋ ਜੀ, ਇਹਨੂੰ ਬਣਾ ਲੈਂਦੇ, ਫਿਰ ਆਪਾਂ ਖਾਣੇ ਰੋਟੀ। ਤੇ ਬੇਬੇ ਵੀ ਆ ਗਈ। ਵੀਹ ਰੁਪਏ ਨਹੀਂ ਲੈਂਦਾ ਬੇਬੇ ਮੈਂ।
ਹੈਂ?
ਕੀ ਕਰਨਾ ਮੈਂ ਪੈਸੇ?
ਕੋਈ ਕਿਤੇ ਲੋੜ ਪੈ ਜਾਂਦੀ ਹੈ।
ਅੱਛਾ, ਚਲੋ ਕੋਈ ਗੱਲ
ਲੈ,
ਨਹੀਂ, ਲਿਆ।
ਪੈਸਾ ਕੋਲੇ ਜ਼ਰੂਰ ਚਾਹੀਦਾ, ਠੀਕ ਹੈ ਨਾ?
ਸਹੀ ਗੱਲ ਹੈ, ਠੀਕ ਹੈ।
ਸਿਆਣੇ ਦਾ ਆਖਿਆ ਤੇ ਦਾ।
ਬੇ ਖਾਈ ਜਾਂਦੀ ਰੋਟੀ ਹਨਾ ਬੇਬੇ? ਖਾ ਲਈ ਰੋਟੀ?
ਹਾਂ, ਖਾ ਲਈ ਪੁੱਤ।
ਮੋਟਰ ਆਪਣੀ ਪਕਾਈ ਜਾਂਦੀ ਹੈ।
ਬਹੁਤ ਵਧੀਆ।
ਬਹੁਤ ਆ, ਬਹੁਤ ਨਹੀਂ ਗੀ, ਮਿਰਚ ਲੱਗੀ।
ਨਹੀਂ, ਵਧੀਆ ਲੱਗੀ, ਬਹੁਤ ਵਧੀਆ, ਵਧੀਆ, ਕਰਾਰਾ ਕਰਾਰਾ ਬਣਾ।
ਸਾਡੀ ਮੋਟਰ ਮਿਰਚ ਬਹੁਤ ਪਾਉਂਦੀ ਹੈ। ਹਾਂ, ਤੇ ਆ ਸਾਡੀ ਹੈਗੀ ਹੈ ਨੈਂਸੀ, ਇਹ ਵੀ ਗੇੜੇ ਗੂੜੇ ਕੱਢ ਕੇ ਆ ਗਈ। ਤੇ ਵੇਖੋ ਹੁਣ ਪੰਡਾਲ ਕਿਵੇਂ ਇਕੱਠਾ ਲਾ ਕੇ ਬੈਠੇ ਆ ਇਹ ਸਾਰੇ, ਇਕੱਠੇ ਆਣੇ, ਇਕੱਠਾ ਹੋ ਕੇ ਬੈਠੇ ਆ ਪੰਡਾਲ ਲਾ ਕੇ। ਬੱਚਾ ਪਾਰਟੀ ਆਪਣੀ। ਇਹ ਆਪਣੇ ਵਲੌਗ ਦੇ ਸਾਰੇ ਛੋਟੇ ਛੋਟੇ ਕਰੈਕਟਰ ਹੈਗੇ।
ਮੁੱਕਰ ਜਾਂਦੇ।
ਇਹ ਵੱਡੇ ਹੋਣਗੇ ਹੌਲੀ ਹੌਲੀ ਕਰਕੇ, ਆਪਾਂ ਇਹਨਾਂ ਨੂੰ ਫੇਮਸ ਕਰਨਾ।
ਬਣਾਈ ਜਾਂਦਾ।
ਚਲੋ ਆਪਾਂ ਵੀ ਖਾਣਾ ਰੋਟੀ। ਵੀਡੀਓ ਬਣਾਈ ਜਾਂਦਾ। ਹਾਂ, ਕੀ ਕਰੀ ਜਾਂਦਾ ਮੈਂ?
ਵੀਡੀਓ ਬਣਾਈ ਜਾਂਦਾ।
ਹੂੰ,
ਵੀਡੀਓ ਬਣਾਈ।
ਲੈਂਦੇ ਸਾਗ ਨਾਲ ਰੋਟੀ। ਉਧਰ ਸਾਡੀ ਮੋਟਰ ਤੁਰੀ ਆਉਂਦੀ ਤੇ ਸਾਗ ਦਿਖਾਉਣ ਤੁਹਾਨੂੰ। ਸਾਗ ਸਾਡਾ ਉਬਲੀ ਜਾਂਦਾ ਚੁੱਲ੍ਹੇ 'ਚ ਪਿਆ।
ਠੰਡਾ ਖਾਣੀ।
ਇਹ ਵਧੀਆ ਚੁੱਲ੍ਹੇ ਵਾਲਾ ਸਾਗ ਵਧੀਆ ਲੱਗਦਾ। ਤੇ ਸਾਡੀ ਮੋਟਰ ਲੱਗੀ ਵੀ ਲੈ ਲੱਗ ਲੱਗੀ ਨੂੰ ਕਰਨ ਕਾਰਵਾਈ ਪਾਉਣ ਸਾਗ ਤੇ।
ਬਸ।
ਤੇ ਆ ਚੱਕ ਤੇ ਆਪਣੀਆਂ ਰੋਟੀਆਂ ਛਕਦੇ ਆ। ਇਹ ਕਹਾਣੀ ਵੇਖਦੀ ਤਾਂ ਪਰ ਸਾਗ ਨਾਲ ਰੋਟੀ ਖਾਵਾਂਗੇ। ਅਸਲ 'ਚ ਆਪਾਂ ਖਾ ਲਈ ਰੋਟੀ ਤੇ ਆਪਾਂ ਚੱਲਦੇ ਹੁਣ। ਬਾਈਕ ਆਪਣਾ ਰੈਡੀ ਹੈ। ਤੇ ਆਹ ਸਾਡੀ ਬੇਬੇ ਪਈ ਹੈਗੀ ਮਸਤ ਹੋ ਕੇ। ਤੇ ਇੱਧਰ ਸਾਡੀ ਭਰਜਾਈ ਆਉਂਦੀ ਹੈ ਫੁੱਲ ਲੈ ਕੇ, ਫੁੱਲ ਬੂਟੀਆਂ, ਫੁੱਲ ਬੂਟੀਆਂ ਲੈ ਕੇ ਆਉਂਦੀ ਹੈ, ਗਾਜਰਾਂ ਥੋੜੀ ਹੈ। ਤੇ ਆ ਤਾਈ ਚਰਨੋਂ
ਉਹ ਬੱਕਰੀ ਨੂੰ ਪਾ ਲੈਣੀ ਸਾਡੀ ਨੂੰ।
ਵੇਖ ਫੁੱਲ। ਚਲੋ ਇਹ ਬੈਠੇ ਆ ਮਸਤ ਹੋ ਕੇ ਤੇ ਆ ਬੇਬੇ ਪਈ ਆ ਟੌਰ ਨਾਲ। ਤੇ ਆਪਾਂ ਵੀ ਚੱਲਦੇ ਆ, ਇੱਕ ਵਾਰੀ ਗੇੜਾ ਕੱਢ ਕੇ ਆਉਣਾ, ਫਿਰ ਆ ਕੇ ਨਾ ਕਿਤੇ ਜਾਵਾਂਗੇ ਡੱਬ ਵਾਲੀ ਨੂੰ। ਆਪਾਂ ਚੱਲੇ ਇੱਕ ਵਾਰ ਦੂਜੇ ਘਰੇ। ਹਾਂ, ਵਧੀਆ ਵਧੀਆ ਵਧੀਆ। ਖਾਲੀ ਹੈ ਤੇ ਵੱਟ ਰੱਖੀ ਹੈ। ਚਲੋ ਆਪਾਂ ਗੇੜਾ ਕੱਢ ਕੇ ਆਉਣਾ ਉਧਰ, ਸਾਡੀ ਕਿਰਪੀ ਕਰੇਗਾ ਨਹੀਂ।
ਤੇ ਘਾਟਾ ਦਾ ਆਹੀ ਕੁਛ ਆਖਣਾ ਤੁਹਾਨੂੰ ਮੈਨੂੰ ਹੁਣ ਉਹ ਨਾ ਘਰ ਪਹੁੰਚੇ ਡੰਗੇ ਪਏ ਪਾਣੀ ਭਰ ਕੇ ਸੀ।
ਤੇ ਮੈਂ ਤਾਂ ਤੇਰਾ ਮੂੰਹ ਦਿਖਾਈ ਨਾ ਪਹੁੰਚ ਦਿਖਾਈ ਨਹੀਂ ਗਈ ਹਨਾ ਵੀ ਬਾਲੋ।
ਮੂੰਹ ਦਿਖਾਈ।
ਤੇ ਮੈਂ ਤੁਹਾਨੂੰ ਕਹਿ ਕੇ ਆਇਆ, ਮੈਂ ਕਿਹਾ ਵੀ ਛਤਰੋਲ ਫਿਰ ਕਹਿੰਦਾ ਮੰਨਦਾ ਮੁੰਦਾ ਨਹੀਂ ਕਿਤੇ। ਮੈਂ ਕਿਹਾ ਛਤਰੋਲ ਫਿਰ ਕਹਿੰਦਾ ਕਿੰਨਾ ਕੁ ਕੁੱਟ ਗਏ। ਮੈਂ ਕਿਹਾ ਫਿਰ ਐਂ ਕਰੋ, ਇਹਨੂੰ ਕੁੱਟਣਾ ਨਹੀਂ ਦੁਬਾਰਾ, ਇਹਨੂੰ ਮੁਰਗਾ ਬਣਾ ਕੇ ਰੱਖਣਾ ਜਿੰਨਾ ਚਿਰ ਐ ਨਾ ਕਿ ਉਹਨੂੰ ਪੜਦਾ।
ਘਰੇ ਵੀ ਨਹੀਂ ਆਖ ਕਰਦਾ ਕੁਛ ਵੀ, ਡੱਕਾ ਹੀ ਤੋੜਦਾ ਘਰੇ ਜਮਾ ਕਰਵਾਏ।
ਹਾਂ, ਸਾਈਨ ਕਰਕੇ ਆ ਗਿਆ ਮੈਂ। ਮੈਂ ਕਿਹਾ ਵੀ ਇਹਨੂੰ ਮੁਰਗਾ ਬਣਾ ਕੇ ਰੱਖਣਾ, ਫਿਰ ਲੋਟ ਆਊ। ਇਹ ਸਬਜ਼ੀ ਸਾਡੀ ਹੈਗੀ ਹੈ। ਹੂੰ।
ਅੰਗਰੇਜ਼ੀ ਘੱਟ।
ਤੇ ਉਹ ਸਾਡੀ ਕਿਰਪਾ ਚ ਲੱਗੀ ਵੀ ਕੰਮ ਕਰ ਤੇ ਆਪਾਂ ਆ ਗਏ ਸੀ ਇੱਧਰ ਨੂੰ। ਭੂਆ ਵਿਚਾਰੀ ਬੈਠੀ ਹੈ। ਚਲੋ ਆਪਾਂ ਚੱਲਦੇ ਹੁਣ ਘਰੇ। ਪਹਿਲਾਂ ਪਿਦੀ ਦੇ ਸਕੂਲ ਜਾ ਕੇ ਆਏ ਆ, ਫਿਰ ਜਾ ਕੇ ਨਹਾਈਏ। ਹੋ ਉਹ ਪਈਆ ਦੇਖੋ, ਮੱਛ ਬਣ ਕੇ ਲੈ ਕੇ ਕਰਦੇ ਤਾਂ ਸਾਡਾ ਹਾਥੀ ਘੋੜੇ ਜਿਹੇ ਇੱਥੇ ਪਏ ਹੈਗੇ। ਤੇ ਆਪਾਂ ਚੱਲਦੇ ਡੱਬ ਵਾਲੀ ਤੇ ਇੱਧਰ ਬਾਣ ਵੱਟੀ ਜਾਂਦੀਆਂ ਦੋਨੇ ਜਾਣੀਆਂ, ਦੇਖੋ ਦੂਧ ਯਾਰ। ਤੇ ਫਿਰ ਆਪਾਂ ਚੱਲ ਗਏ ਨਾਲ ਦੀ ਨਾਲ। ਆ ਆ ਗਈਆਂ ਚੱਕ। ਜੇ ਕਿਸੇ ਨੇ ਵਾਣ ਵੰਡਾਉਣਾ, ਪੈਸੇ ਦੇ ਕੇ ਤੇ ਵਾਣ ਵਟਾ ਸਕਦਾ।
ਹਾਂ।
ਚਾਰ ਸੌ ਰੁਪਏ ਕਿਲੋ, ਚਾਰ ਸੌ ਰੁਪਏ ਕਿਲੋ,
ਕਿੰਨਾ? ਕੀ?
ਚਾਰ ਸੌ ਰੁਪਏ ਕਿਲੋ। ਤੇ ਆ ਸ਼ੀਸ਼ਾ ਪਈ ਹੈ ਫਣ ਚੱਕੀ।
ਸੱਠ ਰੁਪਏ ਕਿਲੋ ਪੁੱਤ।
ਚਲੋ ਆਇਆ ਸੌ ਰੁਪਏ ਕਿਲੋ, ਚੱਲ ਸੌ ਰੁਪਏ ਕਿਲੋ ਪਟਾਉਣਾ ਜਿਹਨੇ ਵਟਾ ਸਕਦਾ। ਤੇ ਆਹ ਬੰਦਾ ਵਿਹਲਾ, ਸਕੂਲ ਨਹੀਂ ਜਾਂਦਾ ਗਾ। ਤੇ ਆਪਾਂ ਚੱਲਦੇ ਡੱਬ ਵਾਲੀ।